ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੁਰ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ ਵੀਰ ਅਰਸ਼ ਦੇ ਕੋਲ। ਹਰ ਵਾਰ ਦੀ ਤਰ੍ਹਾਂ ਦੋਸਤੋ ਅੱਜ ਤਿੰਨ ਪਸ਼ੂ ਵਿਕਾਊ ਆ ਵੀਰ ਦੇ ਕੋਲ, ਤਿੰਨੇ ਵਹਿੜਾਂ ਨੇ। ਇੱਕ ਵਹਿੜ ਦੋਸਤੋ ਬਿਲਕੁਲ ਸੂਈ ਸਵਾਈ ਆ, ਤਾਜ਼ੀ ਸੂਈ ਆ, ਕਿੰਨੇ ਕੁ ਸਮੇਂ ਦੀ ਸੂਈ ਆ, ਪੂਰੀ ਗੱਲਬਾਤ ਆਪਾਂ ਵੀਰ ਅਰਸ਼ ਦੇ ਨਾਲ ਕਰ ਲਾਂਗੇ। ਇੱਕ ਦੋਸਤੋ ਕ੍ਰੋਸ ਅੰਗ ਦੇ ਵਿੱਚ ਜਰਸੀ ਹੈਗੀ ਆ, ਵੱਡੇ ਕੱਦ ਕਾਠ ਦੀ ਆ, ਜਿਵੇਂ ਪੰਜਾਬ ਦੀ ਜਰਸੀ ਹੁੰਦੀ ਆ ਉਸ ਹਿਸਾਬ ਕਿਤਾਬ ਦੀ ਜਿਹੜੀ ਦੋਸਤੋ ਤੁਸੀਂ ਇਹ ਜਰਸੀ ਵਹਿੜ ਦੇਖ ਰਹੇ ਹੋ। ਇੱਕ ਪਹਿਲੇ ਨੰਬਰ ਤੇ ਜਰਸੀ ਵੱਛੀ ਇੱਕ ਹੋਰ ਹੈਗੀ ਆ, ਇਹਦੀ ਵੀ ਪੂਰੀ ਡਿਟੇਲ ਜਿਹੜੀ ਆ ਆਪਾਂ ਬਿਲਕੁਲ ਇਨਫੋਰਮੇਸ਼ਨ ਲੈ ਕੇ ਅਰਸ਼ ਤੋਂ ਤੁਹਾਡੇ ਨਾਲ ਸਾਂਝੀ ਕਰਾਂਗੇ। ਅੱਜ ਦੋਸਤੋ ਇੱਕੀ ਮਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਜ਼ਰੂਰ ਮੇਰਾ ਵੀਰ ਨੋਟ ਕਰ ਲਓ, ਦਸ ਵਜੇ ਦਾ ਮਾਰਨਿੰਗ ਦਾ ਟਾਈਮ ਆ। ਪਸ਼ੂ ਜਿਸ ਘਰ ਤੋਂ ਦੋਸਤੋ ਹਰ ਵਾਰ ਇੱਕ ਰਿਕੁਐਸਟ ਬੇਨਤੀ ਹੁੰਦੀ ਆ ਫਸਟਲੀ ਵੀ ਜਿਸ ਘਰ ਤੋਂ ਵੀਡੀਓ ਆਪਾਂ ਬਣਾ ਰਹੇ ਹਾਂ ਉਸ ਘਰ ਤੁਸੀਂ ਵਿਜ਼ਿਟ ਕਰਕੇ ਇੱਕ ਟਾਈਮ ਦੋ ਟਾਈਮ ਦੀ ਚੁਆਈ ਕਰ ਸਕਦੇ ਹੋ ਸੂਏ ਪਸ਼ੂ ਦੀ, ਟਿੱਪ ਕੇ ਪਸ਼ੂ ਨੂੰ ਤਸੱਲੀ ਕਰ ਸਕਦੇ ਹੋ ਜਿਹੜਾ ਪਸ਼ੂ ਹੈਗਾ ਗੱਭਣਾ ਸੂਣ ਵਾਲਾ। ਆਓ ਕਰਦੇ ਹਾਂ ਗੱਲਬਾਤ ਅਰਸ਼ ਦੇ ਨਾਲ। ਸਭ ਤੋਂ ਪਹਿਲਾਂ ਵੀਰੇ ਅਰਸ਼, ਕੀ ਹਾਲ ਚਾਲ ਭਰਾ?
ਬਹੁਤ ਬਹੁਤ ਵਧੀਆ। ਹੋਰ ਤੁਸੀਂ ਸੁਣਾਓ ਸੰਧੂ ਸਾਹਿਬ, ਹੋਰ ਠੀਕ ਠਾਕ ਜੀ?
ਬਹੁਤ ਵਧੀਆ, ਚੰਗੀ ਕਿਰਪਾ ਮਾਲਕ ਦੀ ਭਰਾ।
ਵਧੀਆ ਚਾਹੀਦਾ। ਹੋਰ ਘਰ ਪਰਿਵਾਰ ਠੀਕ ਠਾਕ ਆ?
ਬਹੁਤ ਵਧੀਆ, ਬਹੁਤ ਵਧੀਆ ਭਰਾ।
ਵਧੀਆ ਚਾਹੀਦਾ, ਵਧੀਆ ਚਾਹੀਦਾ।
ਅੱਛਾ ਅਰਸ਼ ਭਰਾ, ਅੱਜ ਤਿੰਨ ਪਸ਼ੂ ਆ ਗਏ ਆਪਣੇ ਕੋਲ, ਤਿੰਨ ਵਹਿੜਾਂ ਆ ਗਈਆਂ, ਇੱਕ ਸੂਈ ਆ।
ਹਾਂਜੀ ਸੰਧੂ ਸਾਹਿਬ, ਅੱਜ ਤਿੰਨ ਵਹਿੜਾਂ ਆਪਣੇ ਕੋਲ। ਹਾਂਜੀ, ਦੋ ਗੱਭਣਾਂ, ਇੱਕ ਸੂਈ ਹੈ। ਹਾਂਜੀ,
ਜਿਹੜੀ ਸੂਈ ਆ ਪੂਰੀ ਵਧੀਆ ਚੰਗੀ ਚਵਾਈ ਚੂਈ ਸੋਹਣੀ ਆ।
ਬਿਲਕੁਲ ਬਿਲਕੁਲ, ਇੱਕ ਨੰਬਰ ਸੰਧੂ ਸਾਹਿਬ।
ਬੱਚਾ ਉਹਦੇ ਮਗਰ ਕੀ ਆ ਗਿਆ ਜੀ?
ਵੱਛੀ ਹੈ ਜੀ।
ਵੱਛੀ ਆ।
ਹਾਂਜੀ,
ਚਲੋ ਉਹਦੀ ਆਪਾਂ ਡਿਟੇਲ ਆ ਜਿਹੜੀ ਦੋਸਤੋ ਤੀਜੇ ਨੰਬਰ ਤੇ ਸ਼ੇਅਰ ਕਰਾਂਗੇ। ਜਿਹੜੀ ਸੂਈ ਸਵਾਈ ਵਹਿੜ ਆ, ਐਚ ਐਫ ਅੰਗ ਦੇ ਵਿੱਚ ਵਹਿੜ ਤੁਸੀਂ ਦੇਖੋਗੇ ਤੀਜੇ ਨੰਬਰ ਤੇ ਆ। ਪੂਰੀ ਗੱਲਬਾਤ ਉਹਦੀ ਕਰਾਂਗੇ ਆਪਾਂ ਬਾਅਦ ਵਿੱਚ। ਪਹਿਲਾਂ ਇੱਕ ਵਾਰੀ ਆਪਾਂ ਬਿਲਕੁਲ ਜਿਹੜਾ ਦੋਸਤੋ ਜਰਸੀ ਵੱਛੀ ਤੁਹਾਨੂੰ ਦਿਖਾ ਦਿੰਦੇ, ਜਰਸੀ ਵਹਿੜ ਦਿਖਾਉਣੇ ਆ। ਕੱਦ ਕਾਠੀ ਜਿਹੜਾ ਬਿਲਕੁਲ ਸਮੱਧਰ ਜਿਹਾ ਕੱਦ ਕਾਠ ਆ, ਠੀਕ ਆ, ਛੋਟੀ ਹਾਈਟ ਦੀ ਆ ਪਰ ਇੱਕ ਗੱਭਣ ਆ, ਠੀਕ ਆ ਜੀ, ਗੱਭਣ ਆ। ਸਮਾਂ ਪੁੱਛਦੇ ਆ ਅਰਸ਼ ਬਾਈ, ਸਮਾਂ ਕਿੰਨਾ ਕੁ ਲੈ ਕੇ ਜਾਂਦੀ ਆ?
ਇਹ ਸੰਧੂ ਸਾਹਿਬ ਇਹਦੇ ਦੋ ਤਰੀਕ ਨੂੰ ਦਿਨ ਪੂਰੇ ਹੁੰਦੇ ਜੀ।
ਦੋ ਜੂਨ ਨੂੰ, ਠੀਕ ਆ।
ਹਾਂਜੀ ਹਾਂਜੀ,
ਤੇ ਦੋ ਜੂਨ ਨੂੰ ਦਿਨ ਪੂਰੇ ਆ। ਸੂਆ ਦੂਜਾ, ਦੂਜੇ ਸੂਏ ਨਾ, ਦੂਜੇ ਸੂਏ ਸੂਏ।
ਸੂਆ ਦੂਜਾ। ਹਾਂਜੀ, ਨੈਟ ਪੱਕਾ, ਦੂਜੇ ਸੂਏ ਸੂਣੀ ਹੈਗੀ। ਹਾਂਜੀ, ਬਿਲਕੁਲ ਸੰਧੂ ਸਾਹਿਬ, ਸ਼ਾਇਦ ਆਉਂਦਾ ਜੀ।
ਤੇ ਤਿੱਪਣ ਵਧੀਆ ਨਿਕਲੀ, ਠੀਕ ਆ।
ਹਾਂਜੀ,
ਤਿੱਪਣ ਭਰਾਵੋ ਵੀਰਾਂ ਦਾ ਵੀ ਸ਼ਾਇਦ ਆਉਂਦਾ। ਤੇ ਆਹ ਬੱਚੀ ਵੈੜ ਜੇ ਚੰਗਾ ਜੀ, ਦੂਜਾ ਸੂਆ ਸੂ ਬਿਲਕੁਲ ਅੱਗੇ ਤਿਆਰੀ ਦੇ ਵਿੱਚ ਆ, ਦੂਜਾ ਸੂਆ ਸੂਣਾ। ਤੇ ਕੱਦ ਕਾਠੀ ਮੈਂ ਪਹਿਲਾਂ ਜ਼ਿਕਰ ਕਰਤਾ ਵੀ ਬਹੁਤੇ ਵੀਰਾਂ ਨੂੰ ਇੱਥੇ ਆ ਕੇ ਜਿਹੜਾ ਇੱਕ ਉਹ ਨਾ ਹੋਵੇ ਵੀ ਵੱਡੇ ਕੱਦ ਕਾਠ ਦੇ ਵਿੱਚ ਕਹੀ ਗਈ ਆ, ਵੀ ਮੀਡੀਅਮ ਹਾਈਟ ਆ, ਸਮੱਧਰ ਦੀ ਹਾਈਟ ਆ, ਠੀਕ ਆ। ਕੱਦ ਸਮੱਧਰ ਜਿਹਾ, ਬਾਕੀ ਰੇਟ ਭਾਅ ਪੜਤਾ ਬਿਲਕੁਲ ਜੈਨੂਅਨ ਹੋਵੇਗਾ, ਹਰ ਇੱਕ ਫਾਰਮਰ ਵੀਰ ਦੇ ਖਰੀਦਣ ਦੀ ਜਿਹੜੀ ਪਹੁੰਚ ਦੇ ਵਿੱਚ ਹੋਵੇਗਾ, ਠੀਕ ਆ। ਆਹ ਫੇਸ ਕੁਆਲਿਟੀ ਵੇਖੋ, ਆਹ ਮੂੰਹ ਮੱਥਾ, ਫੇਸ ਕੁਆਲਿਟੀ ਇਦਾਂ ਦੀ ਹੈ ਜੀ, ਠੀਕ ਆ। ਬਾਕੀ ਆਹ ਜਿਹੜਾ ਬਿਲਕੁਲ ਤੁਸੀਂ ਵੇਖ ਸਕਦੇ ਹੋ ਥਣ। ਹਜੇ ਅਰਸ਼ ਬਾਈ ਘੱਟੋ ਘੱਟ ਅੱਜ ਇੱਕੀ ਤਰੀਕ ਆ ਤੇ ਦਸ ਗਿਆਰਾਂ ਕੁ ਦਿਨ ਪਏ ਹਜੇ, ਪੰਦਰਾਂ ਕੁ ਦਿਨ, ਠੀਕ ਆ।
ਹਾਂ, ਇਹ ਪੰਦਰਾਂ ਦਿਨ ਲਏ ਨੇ ਖੁੱਲੇ ਡੁੱਲੇ। ਹਾਂ,
ਪੰਦਰਾਂ ਦਿਨ ਜਿਹੜੇ ਦੋਸਤੋ ਵੀਰਾਂ ਦਾ ਵੀ ਖੁੱਲੇ ਲੈ ਜਾਣੇ ਆ। ਪੰਦਰਵੇਂ ਦਿਨ ਚੌਦਵੇਂ ਦਿਨ ਜਿਹੜੀ ਸੂਣ ਦੀ ਬਿਲਕੁਲ ਤਿਆਰੀ ਹੋਵੇਗੀ। ਖੁੱਲ੍ਹ ਕੇ ਦਿਖਾਈਏ ਬਈ ਅਰਸ਼, ਆਹ ਕਰੋ ਚੈੱਕ ਜੀ।
ਜ਼ਰੂਰ।
ਬਾਕੀ ਫੇਸ ਕੁਆਲਿਟੀ ਭਰਾਵੋ ਚੰਗੀ ਆ, ਠੀਕ ਆ। ਤੇ ਸ਼ਾਈਨਿੰਗ ਸ਼ੂਨਿੰਗ ਵੈੜ ਦੇ ਵਿੱਚ ਆਪਾਂ ਜੇਕਰ ਗੱਲ ਕਰੀਏ, ਚਮਕ ਧਮਕ ਪੂਰੀ ਆ ਤੇ ਇੱਕ ਲਾਏ ਵੀ ਪਈ ਆ। ਬਾਕੀ ਆਰਡਰ ਹਵਾਨਾ ਤੁਸੀਂ ਵੇਖ ਸਕਦੇ ਹੋ ਦੋਸਤੋ, ਜਿਹੋ ਜਿਹੀ ਢੇਲਾ ਲੜ ਲੂੜਾ ਤੇ ਪੂਰਾ ਹਵਾਨਾ ਬਣਾ ਕੇ ਜਿਹੜਾ ਤਿਆਰ ਕਰਨਾ ਇਸ ਵੈੜ ਨੇ। ਆਹ ਕਰੋ ਚੈੱਕ ਜੀ, ਆਹ ਦੇਖੋ ਬਈ। ਬਾਕੀ ਭਰਾਵੋ ਢਿੱਲ ਢੁੱਲ ਜਿਹੜੀ ਆ ਬਹੁਤ ਆ, ਸੋ ਸਾਰੇ ਵੀਰ ਤੁਸੀਂ ਪਾਰਖੋ, ਜਦੋਂ ਬਣਾਇਆ ਥਣਾ ਉਦੋਂ ਬਿਲਕੁਲ ਪ੍ਰੋਪਰ ਸਮਝ ਵਿੱਚ ਆ ਜਾਊਗੀ ਚੀਜ਼।
ਠੰਡੀ ਧੀਰੀ ਉਹਦਾ ਬਹੁਤ ਜਿਹਾ ਵੇਖੋ,
ਹਾਂ,
ਭਾਵੇਂ ਇਦਾਂ ਹੀ ਇਦਾਂ ਹੀ ਟਿੱਪ ਕੇ ਲਿਆਂਦੀ ਆਪਾਂ ਤੇ।
ਆਹ ਲਓ ਜੀ। ਠੀਕ ਹੈ ਭਰਾ, ਠੀਕ ਹੈ ਅਰਸ਼ ਵੀਰੇ, ਠੀਕ ਹੈ। ਤੇ ਮੁੱਲ ਬਾਈ ਅਰਸ਼ ਕਿੰਨੇ ਦੀ ਲੈਣ ਦੇਣ?
ਸੰਧੂ ਸਾਹਿਬ, ਮੁੱਲ ਤੇ ਉਹਦਾ ਕਰਦੇ ਆਪਾਂ ਪੰਤਾਲੀ ਹਜ਼ਾਰ ਰੁਪਈਆ, ਹਾਂ ਨਾ ਚਾਲੀ ਹਜ਼ਾਰ ਦੀ ਦੇ ਦਾਂਗੇ, ਉਹਦੇ ਵਿੱਚੋਂ ਮਾਨਤਾਨ ਕਰ ਦਾਂਗੇ।
ਹਾਂ,
ਹਾਂਜੀ ਹਾਂਜੀ, ਮਾਨਤਾਨ ਕਰ ਦਾਂਗੇ, ਖੁੱਲ੍ਹਾ ਹੀ ਕਰ ਦਾਂਗੇ ਜੀ।
ਚਾਲੀ ਹਜ਼ਾਰ ਚੋਂ ਵੀ ਕਰ ਦਿਓ, ਖੁੱਲ੍ਹਾ ਹੀ ਕਰ ਦਿਓ। ਹੈਂ, ਜੇ ਕਹਿਣ ਤੋਂ ਭਾਵ ਕੋਈ ਦੂਰੋਂ ਨੇੜਿਓਂ ਆਵੇ ਤੇ ਖਰਚੇ ਜ਼ਿਆਦਾ ਉੱਪਰ ਚੜ੍ਹ ਜਾਂਦੇ ਆ ਟਰਾਂਸਪੋਰਟ ਦੇ, ਉਹ ਵਿੱਚੋਂ ਹੋਰ ਚਾਲੀ ਦੇ ਵਿੱਚੋਂ ਮਾਨਤਾਨ ਕਰ ਦਿਓ।
ਹਾਂਜੀ, ਕਰ ਦਾਂਗੇ ਜੀ। ਹਾਂਜੀ ਹਾਂਜੀ, ਜ਼ਰੂਰ ਕਰ ਦਾਂਗੇ ਜੀ।
ਲਓ ਵੀ ਭਰਾਵੋ, ਚਾਲੀ ਦੇ ਵਿੱਚੋਂ ਵੀਰਾਂ ਦਾ ਮਾਨਤਾਨ ਕਰ ਦਾਂਗੇ। ਮੁੱਲ ਭਾਵੇਂ ਪੰਤਾਲੀ ਕਰਾ ਲਓ, ਬਿਆਲੀ ਕਰਾ ਲਓ, ਠੀਕ ਆ। ਪਹਿਲੇ ਨੰਬਰ ਵਾਲੀ ਵੈੜ ਦਾ। ਇਸ ਤੋਂ ਬਾਅਦ ਸੈਕਿੰਡ ਨੰਬਰ, ਦੂਜੇ ਨੰਬਰ ਤੇ ਦਿਖਾਉਣੇ ਆ ਵੈੜ ਜਿਹੜੀ ਦੋਸਤੋ ਜਾਤ ਪਾਤ ਵਿੱਚ ਜੇਕਰ ਆਪਾਂ ਗੱਲ ਕਰੀਏ ਤੇ ਜਰਸੀ ਦਾ ਪੱਖ ਜਿਹੜਾ ਵਧੇਰੇ ਹੈਗਾ, ਠੀਕ ਆ, ਜਰਸੀ ਆ।
ਇਹ ਪਿਓਰ ਜਰਸੀ ਹੈ ਸੰਧੂ ਸਾਹਿਬ, ਪੰਜਾਬ ਵਾਲੀ।
ਛੋਟਾ ਜਿਹਾ ਕੰਨ ਆ, ਬਿਲਕੁਲ ਛੋਟੇ ਜਿਹੇ ਹਿਸਾਬ ਕਿਤਾਬ ਵਾਲੀ ਜਿਹੜੀ ਬੂਥੀ ਵੇਖੋਗੇ ਤੁਸੀਂ, ਫੇਸ ਦੀ ਕੁਆਲਿਟੀ ਵੇਖੋਗੇ ਛੋਟੀ ਜਿਹੀ ਆ, ਠੀਕ ਆ। ਮੱਥੇ ਦੇ ਵਿੱਚ ਬਿਲਕੁਲ ਅੱਖਾਂ ਦੇ ਵਿਚਕਾਰ ਮੱਥੇ ਦੇ ਵਿੱਚ ਪੂਰੀ ਡੂੰਘਾਈ ਪੂਰੀ ਆ। ਆ ਕਰੋ ਚੈੱਕ ਜੀ। ਤੇ ਕੱਦ ਕਾਠੀ ਜਿਵੇਂ ਦੋਸਤੋ ਆਪਾਂ ਮੋਸਟਲੀ ਆਪਾਂ ਦੇਖਦੇ ਹਾਂ ਜਰਸੀ ਪੰਜਾਬ ਦੀ ਦੇਖਦੇ ਹਾਂ ਵੀ ਉਸ ਹਿਸਾਬ ਕਿਤਾਬ ਉਸ ਵੰਡ ਦੀ ਜਿਹੜੀ ਹੈਗੀ ਆ। ਬਾਕੀ ਕੋਈ ਵੀਰ ਆਪਦੀ ਸਮਝ ਨਾਲ ਥੋੜ੍ਹਾ ਜਿਹਾ ਕ੍ਰੋਸ ਵੀ ਮੰਨ ਸਕਦਾ ਤੇ ਜ਼ਿਆਦਾ ਜਿਹੜਾ ਦੋਸਤੋ ਪੱਖ ਜਰਸੀ ਦਾ ਹੈਗਾ, ਠੀਕ ਆ। ਅਰਸ਼ ਬਾਈ, ਸੂਆ ਕਿੰਨਵਾਂ ਸੂਣ ਜਾ ਰਹੀ ਹੈ?
ਇਹ ਦੂਜੇ ਸੂਏ ਸੁਣੀ ਸੰਧੂ ਸਾਹਿਬ।
ਦੂਜੇ ਸੂਏ ਆ,
ਹਾਂਜੀ, ਪਹਿਲੇ ਸੂਏ ਤੇ ਘਰ ਵਾਲੇ ਕਹਿੰਦੇ ਸੀ ਇਹਦੇ ਥੱਲੇ ਚੋਇਆ ਅਠਾਰਾਂ ਉੱਨੀ ਕਿਲੋ।
ਪਹਿਲੇ ਸੂਏ।
ਹਾਂਜੀ, ਪਰ ਆਪਾਂ ਨੇ ਪਹਿਲੇ ਨੇ ਦਿੱਤਾ, ਦੂਜੇ ਦੇ ਦੂਗੀ।
ਹੂੰ ਚਲੋ ਪਹਿਲੇ ਘਰ ਵਾਲਿਆਂ ਕਿਹਾ, ਆਪਾਂ ਚਲੋ ਪਹਿਲੇ ਦੀ ਗੱਲ ਨਹੀਂ ਕਰਦੇ, ਬਾਕੀ ਹੁਣ ਦੂਜੇ ਉਮੀਦ ਕਰਦੇ ਵੀ ਪੰਦਰਾਂ ਤੋਂ ਵੱਧ ਦੇ ਸਕਦੀ ਹੈ ਨਾ, ਠੀਕ ਆ।
ਹਾਂਜੀ ਹਾਂਜੀ, ਦੂਜੇ ਦੇ ਦੂਗੀ, ਦੇ ਸਕਦੀ, ਦੇ ਸਕਦੀ।
ਬਾਕੀ ਜਿੱਡਾ ਕੱਦ ਕਾਠ ਹੈਗਾ ਵੈੜ ਦਾ, ਹਾਂ, ਤੇ ਘੱਟੋ ਘੱਟ ਕੋਈ ਦਿਨ ਪਤਾ ਕੀਤੇ ਵੀ ਕਰਾਇਆ ਜਿਹੜੇ ਸਹੀ ਹੈ ਨਾ।
ਹਾਂਜੀ ਹਾਂਜੀ, ਬਾਕੀ ਪਾਏ ਦਾ ਸੰਧੂ ਸਾਹਿਬ। ਦਿਨ ਅੱਠ ਲੈਂਦੀ ਹੈ ਜੇ। ਹਾਂਜੀ, ਨੈਟ ਜਿਹੜੇ ਅੱਠ ਦਿਨ ਸਲੀਸ ਸੀਸ ਲਾਗੇ ਵੀ ਬੜੀ ਆ ਵੇਖੋ।
ਠੀਕ ਹੈ ਜੀ, ਆਹ ਵੇਖੋ ਜੀ। ਲਓ ਵੀ ਭਰਾਵੋ, ਥਣ ਲੇਵਾ ਜਿਹੜਾ ਤੁਸੀਂ ਆਹ ਦੇਖੋ ਤੇ ਖੋਲ ਕੇ ਆਪਾਂ ਤੁਹਾਨੂੰ ਤੋੜ ਕੇ ਦਿਖਾਉਣੇ ਆ। ਸੂਆ ਜਿਹੜਾ ਦੋਸਤੋ ਦੂਜਾ ਸੂਣ ਜਾ ਰਹੀ ਹੈ, ਠੀਕ ਆ। ਤੇ ਪਹਿਲੇ ਸੂਏ ਵੀਰ ਕਹਿੰਦਾ ਵੀ ਘਰ ਵਾਲਿਆਂ ਕਿਹਾ ਸੀ ਵੀ ਜਿਵੇਂ ਸੋਲਾਂ ਸਤਾਰਾਂ ਲੀਟਰ ਵੀ ਦਿੰਦੀ ਰਹੀ ਆ। ਤੇ ਬਾਕੀ ਜਿਹੜਾ ਦੋਸਤੋ ਦੁੱਧ ਮੌਕੇ ਦਾ ਹੁੰਦਾ, ਜਿੰਨਾ ਬਾਲਟੀ 'ਚ ਪੈਂਦਾ ਆਪਾਂ ਉਹਦੀ ਗੱਲ ਕਰ ਸਕਦੇ ਹਾਂ ਜਾਂ ਉਮੀਦ ਕਰ ਸਕਦੇ ਹਾਂ ਵੀ ਇਹੋ ਜਿਹੀ ਵਹਿੜ ਤੋਂ ਵੀ ਸੋਲਾਂ ਸਤਾਰਾਂ ਅਠਾਰਾਂ ਲੀਟਰ, ਸੋਲਾਂ ਸਤਾਰਾਂ ਅਠਾਰਾਂ ਜਿਹੜਾ ਦੇ ਸਕਦੀ ਹੈ, ਠੀਕ ਹੈ। ਜਿਹੋ ਜਿਹਾ ਹਵਾਨਾ, ਜਿਹੋ ਜਿਹੀ ਕੱਦ ਕਾਠੀ ਹੈਗੀ ਇਸ ਵਹਿੜ ਦੀ, ਠੀਕ ਆ। ਆਹ ਵੇਖੋ, ਫੁੱਲ ਵੱਡੀ ਹਾਈਟ ਆ, ਹਾਈਟ ਕੱਦ ਦੀ ਬਹੁਤ ਵਧੀਆ ਤੇ ਫੇਸ ਕੁਆਲਿਟੀ ਜਿਹੜੀ ਬਿਲਕੁਲ ਜਰਸੀ ਦਾ ਮੂੰਹ ਲੱਗਾ ਹੈਗਾ। ਟਿੱਪਣ ਵਧੀਆ ਨਿਕਲ ਟਿੱਪਣ ਜੀ।
ਬਿਲਕੁਲ ਸੰਧੂ ਸਾਹਿਬ, ਸ਼ਾਇਦ ਆਉਂਦਾ ਤੇ।
ਠੀਕ ਆ। ਆਹ ਦੇਖੋ ਜੀ, ਤੋਰ ਕੇ ਵੀਰ ਅਰਸ਼। ਸੋ ਵਹਿੜ ਚੰਗੀ ਹੈ ਭਰਾਵੋ, ਠੀਕ ਆ। ਹਵਾਨੇ ਵੱਲੋਂ ਵੀ, ਕੱਦ ਕਾਠੀ ਵੱਲੋਂ ਵੀ ਤੇ ਜਾਤ ਜੂਤ ਵਿੱਚ ਵੀ ਤੁਸੀਂ ਵੇਖਿਆ ਵੀ ਜਿਵੇਂ ਜਰਸੀ ਬਰੀਡ ਦੀ ਆ, ਠੀਕ ਆ। ਤੇ ਰੇਟ ਅਰਸ਼ ਭਰਾ ਕਿੰਨੇ ਕੁ ਦੀ ਲੈਣ ਦੇਣ ਫਿਰ ਇਹਦੀ?
ਮੁੱਲ ਤੇ ਸੰਧੂ ਸਾਹਿਬ ਉਹ ਤਾਂ ਆਪਾਂ ਕਰਦੇ ਸੱਠ ਹਜ਼ਾਰ ਰੁਪਈਆ, ਪਰ ਪਚਵੰਜਾ ਹਜ਼ਾਰ ਦੀ ਦੇ ਦਾਂਗੇ, ਉਹਦੇ ਵਿੱਚੋਂ ਮਾਨਤਾਨ ਕਰ ਦਾਂਗੇ।
ਹਾਂ, ਪਚਵੰਜਾ ਚੋਂ ਵੀ
ਹਾਂਜੀ, ਮੁੱਲ ਸੱਠ ਹਜ਼ਾਰ ਹੈ, ਪਚਵੰਜਾ ਚ ਮਾਨਤਾਨ ਕਰ ਦਾਂਗੇ।
ਮੁੱਲ ਸੱਠ ਹੈ ਤੇ ਪਚਵੰਜਾ ਹਜ਼ਾਰ ਦੇ ਵਿੱਚੋਂ ਵੀ ਮਾਨਤਾਨ।
ਹਾਂ, ਪਚਵੰਜਾ ਚ ਮਾਨਤਾਨ ਹੋ ਜਾਊਗਾ।
ਠੀਕ ਹੈ ਭਰਾ, ਠੀਕ ਹੈ। ਬਾਕੀ ਵਹਿੜ ਜਿਹੜੀ ਦੋਸਤੋ ਪਸੰਦ ਆਊਗੀ ਤੁਹਾਨੂੰ ਤੇ ਕੋਈ ਗਰਮੀ ਗੁਰਮੀ ਦੀ ਕਿਸੇ ਤਰ੍ਹਾਂ ਦੀ ਉਹ ਵੀ ਕੋਈ ਦਿੱਕਤ ਨਹੀਂ।
ਬਾਕੀ ਸੀਲ ਸਲੱਗ ਬਹੁਤ ਆ ਬਈ।
ਅੱਛਾ ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਇਸ ਤੋਂ ਬਾਅਦ ਅਰਸ਼ ਭਾਈ ਇੱਕ ਅਗਲੀ ਵੈੜ ਇਹ ਆ ਗਈ ਆਪਣੇ ਕੋਲ, ਡੱਬੀ ਆ ਗਈ ਐਚ ਐਫ।
ਹਾਂਜੀ ਹਾਂਜੀ।
ਇਹ ਸੂਈ ਹੈ ਤਾਜੀ?
ਇਹ ਹਾਂਜੀ, ਤਾਂ ਇਹ ਤਾਜੀ ਸੂਈ, ਇਹਨੂੰ ਪੰਦਰਾਂ ਕੁ ਦਿਨ ਹੋ ਗਏ, ਅੱਜ ਹੀ ਲਿਆਂਦੀ ਤੜਕੇ ਅੱਠ ਵਜੇ ਲਿਆਂਦੀ ਚੋਕੇ।
ਅੱਛਾ
ਕੁੜੀ ਵੀ ਹੇਰ ਬਾਵਲਾ ਕਰਨ ਦਾ ਹੀ ਕਰਦਾ, ਪੱਠੇ ਪੁੱਠੇ ਵੀ ਨਹੀਂ ਖਾਣ ਦੀ, ਛਿੰਗੀ ਜਾਂਦੀ ਹੈ।
ਅੱਛਾ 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 ਅੱਛਾ, ਬਿਲਕੁਲ ਜੀ ਬਿਲਕੁਲ। ਨਵੀਂ ਥਾਂ ਤੇ ਪਸ਼ੂ ਆਉਂਦਾ ਮਾੜਾ ਮੋੜ ਕਰਦਾ ਹੀ ਹੈ ਜੀ, ਅੜੰਬ ਦੀ ਡੁੰਬ ਦੀ ਤਾਂ ਹੀ ਪਈ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਤੇ ਚੁਆਈ ਕਿੰਨੀ ਕੁ ਲੱਗੀ ਇਹਨੂੰ,
ਬਹੁਤ ਜ਼ਿਆਦਾ ਸੰਧੂ ਸਾਹਿਬ ਚਵਾਈ ਲੱਗੀ ਹੈ।
ਕਿੰਨੇ ਕੁ ਲੀਟਰ ਦੀ ਹੁਣ ਆਪਾਂ ਕਹਿ ਸਕਦੇ ਹਾਂ?
ਜਿਹੜਾ ਆਪਾਂ ਚੋਇਆ ਵਾ ਨੈਟ, ਉਹਨਾਂ ਘਰੋਂ ਤੇ ਆਪਾਂ ਚੋਇਆ ਸੋਲਾਂ ਲੀਟਰ, ਪਰ ਜਿੱਦਾਂ ਹੇਰਵਾ ਕਰਦੀ ਆਪਾਂ ਚੌਦਾਂ ਲੀਟਰ ਕਹਿਣਾ ਜਿਹੜਾ ਆਪਾਂ ਬਣਾ ਦੇਣਾ ਆਪਦੇ ਘਰੇ।
ਦੋ ਦੋ ਡੰਗ ਚੁਆਈ ਕੀਤੀ ਉਹਨਾਂ ਘਰੇ?
ਹਾਂ, ਉਹਨਾਂ ਘਰੋਂ ਤੇ ਆਪਾਂ ਸੋਲਾਂ ਲੀਟਰ ਹੀ ਚੋਇਆ, ਕਿਲੋ ਖੰਡ ਡੰਗਰ ਫਰਕ ਪਾ ਜਾਂਦਾ ਆ ਕੇ, ਹੇਰਵਾ ਕਰਦੀ ਆ।
ਹਾਂ ਹਾਂ, ਬਿਲਕੁਲ।
ਹਾਂਜੀ, ਆਪਾਂ ਸੋਲਾਂ ਹੀ ਕਹਿ ਦਈਏ, ਜੇ ਘੱਟ ਨਿਕਲੇ ਫਿਰ ਬੇਇੱਜ਼ਤੀ ਜੀ ਮਹਿਸੂਸ ਹੁੰਦੀ ਹੈ। ਆਪਾਂ ਚੌਦਾਂ ਕਿਲੋ ਦੀ ਗਾਰੰਟੀ ਦਵਾਂਗੇ।
ਚੌਦਾਂ ਕਿਲੋ ਜਿਹੜਾ ਖੁੱਲਾ ਡੁੱਲਾ।
ਖੁੱਲਾ ਡੁੱਲਾ।
ਤੇ ਬੱਚਾ ਥੱਲੇ ਵੱਛੀ ਹੈ ਥੱਲੇ ਜਿਹੜਾ ਬੱਚਾ ਦੋਸਤੋ ਫੀਮੇਲ ਕਾਫ ਆ, ਥੱਲੇ ਵੱਛੀ ਆ, ਬਿਲਕੁਲ ਮਦਰ ਦੇ ਉੱਪਰ ਆ।
ਵਸ਼ੀ ਆ। ਹਾਂਜੀ,
ਜਿਹੋ ਜਿਹਾ ਡੱਬ ਕਹਿ ਸਕਦੇ ਆਪਾਂ, ਵਾਈਟ ਤੇ ਬਰਾਊਨ ਡੱਬ ਜੇ ਮਦਰ ਦੇ ਆ, ਉਸ ਤਰ੍ਹਾਂ ਦੀ ਜਿਹੜੀ ਮਗਰ ਵੱਛੀ ਆ। ਆਹ ਦੇਖੋ ਜੀ, ਤੇ ਪੰਦਰਾਂ ਕੁ ਦਿਨ ਦਾ ਸਮਾਂ ਹੋ ਗਿਆ। ਦੁੱਧ ਵੀਰ ਕਹਿੰਦਾ ਵੀ ਭਾਵੇਂ ਸੋਲਾਂ ਲੀਟਰ ਹੋਵੇ ਪਰ ਚੌਦਾਂ ਲੀਟਰ ਖੁੱਲਾ ਡੁੱਲਾ ਕੋਈ ਵੀਰ ਬੇਧੜਕ ਗਰੰਟੀ ਤੇ ਮੰਗਵਾ ਸਕਦਾ, ਜਾਂ ਤੁਸੀਂ ਤਸੱਲੀ ਆਪ ਵੀ ਘਰ ਵਿਜ਼ਿਟ ਕਰਕੇ ਕਰ ਸਕਦੇ ਹੋ, ਠੀਕ ਆ। ਫੁੱਲ ਵੱਡੀ ਹਾਈਟ ਆ, ਕੱਦ ਕਾਠੀ ਜਿਹੜਾ ਪੂਰੀ ਵੱਡੀ ਵਹਿੜ ਆ, ਠੀਕ ਆ। ਤੇ ਆਹ ਬੈਕ ਸਾਈਡ ਤੋਂ ਜਿਹੜਾ ਥਣ ਥੋਣਾ, ਆਹ ਲੇਵਾ ਦੇਖੋ ਜੀ। ਬਾਕੀ ਚਵਾਈ ਬਰਾਬਰੂ ਚੰਗਾ ਸੋਹਣਾ ਜੀ।
ਬੜੀ ਜ਼ਿਆਦਾ ਸੰਧੂ ਸਾਹਿਬ।
ਠੀਕ ਆ, ਖੁੱਲ ਗਿਆ ਅਰਸ਼ ਬਾਈ, ਦਿਖਾਓ ਵੀਰਾਂ ਨੂੰ। ਲਓ ਵੀ ਭਰਾਵੋ ਕਰੋ ਚੈੱਕ, ਠੀਕ ਆ। ਆਹ ਦੇਖੋ ਜੀ, ਫੁੱਲ ਵੱਡੀ ਹਾਈਟ ਦੇ ਵਿੱਚ ਆ ਦੋਸਤੋ, ਰਾਜੀ ਆ, ਵਜਨਦਾਰ ਆ ਪੂਰੀ, ਤੇ ਥਣ ਦੇ ਦੀ ਕੁਆਲਿਟੀ ਜਿਹੜੀ ਕਾਫੀ ਖੁੱਲੀ ਡੁੱਲੀ ਆ, ਠੀਕ ਆ। ਦੁੱਧ ਜਿਹੜਾ ਤੁਸੀਂ ਹੋ ਸਕਦਾ ਦੋਸਤੋ ਬਾਕੀ ਸੇਵਾ ਦਾ ਵੀ ਸਤਾਰਾਂ ਅਠਾਰਾਂ ਲੀਟਰ ਇਹੋ ਜਿਹੀ ਵਹਿੜ ਥੱਲੇ ਚੋ ਸਕਦੇ ਹੋ। ਬਾਕੀ ਹੁਣ ਜਿਹੜਾ ਵੀਰਾਂ ਦਾ ਵੀ ਕਹਿ ਕੇ ਦਵਾਂਗੇ, ਜਿਹੜਾ ਭਾਂਡੇ 'ਚ ਪੈਂਦਾ ਉਹ ਪੰਦਰਾਂ ਸੋਲਾਂ ਹੀ ਹੋਵੇ, ਪਰ ਆਪਾਂ ਚੌਦਾਂ ਲੀਟਰ ਦੀ ਜਿਹੜੀ ਬਿਲਕੁਲ ਤਸੱਲੀ ਦੇਵਾਂਗੇ, ਠੀਕ ਆ। ਲਓ ਵੀ ਪ੍ਰਭੂ, ਕਰੋ ਚੈੱਕ। ਆਹ ਦੇਖੋ, ਆਹ ਦੇਖੋ ਜੀ, ਠੀਕ ਹੈ ਜੀ। ਮੋੜ ਦੋ ਭਾ ਅਰਸ਼। ਆਹ ਫੇਸ ਕੁਆਲਿਟੀ ਹੈ ਜੀ, ਠੀਕ ਆ। ਬੱਚਾ ਵੀ ਪੂਰਾ ਜਿਹੜਾ ਦੋਸਤੋ ਕਾਇਮ ਆ, ਠੀਕ ਆ। ਮਗਰ ਬੱਚੀ ਆ, ਫੀਮੇਲ ਕਾਫ ਆ। ਤੇ ਉਲਟ ਬਹਿਣੀ ਤੋਂ ਜਿਹੜੇ ਆ ਥਣ ਤੁਸੀਂ ਜ਼ਰੂਰ ਇੱਕ ਵਾਰੀ ਨਿਗਾਹ 'ਚ ਕੱਢ ਲਓ। ਆਹ ਥਣ ਜੀ, ਠੀਕ ਹੈ ਜੀ।
ਸੀਲਸ ਲਾਗੇ ਵੀ ਬੜੀ ਆ, ਭਾਵੇਂ ਇੱਦਾਂ ਹੀ ਬਹਿ ਜਾਓ ਇੱਧਰ।
ਲਓ ਜੀ, ਠੀਕ ਆ। ਆਹ ਦੇਖੋ, ਠੀਕ ਆ, ਸੀਲ ਸੌ ਪੂਰੀ ਆ ਦੋਸਤੋ, ਠੀਕ ਆ।
ਬਹੁਤ ਹੀ ਜ਼ਿਆਦੀ ਆ।
ਕੋਈ ਕਿਸੇ ਤਰ੍ਹਾਂ ਦੀ ਕੋਈ ਲੱਤ ਛੱਡ ਨਹੀਂ ਗੀ। ਆਹ ਕਰੋ ਚੈੱਕ। ਲਓ ਜੀ, ਠੀਕ ਆ। ਐਦਾਂ ਦਾ ਵਰਾ ਵਰੂ ਜੇ। ਅੱਜ ਅਰਸ਼ ਦੇ ਕੋਲ ਦੋਸਤੋ ਤਿੰਨ ਵੈੜਾਂ ਸੀਗੀਆਂ ਤੇ ਦੋ ਤਾਂ ਬਿਲਕੁਲ ਗੱਭਣ ਨੇ, ਤਿਆਰੀ ਦੇ ਵਿੱਚ ਆ, ਕੋਈ ਅੱਠ ਅੱਠ ਸੱਤ ਸੱਤ ਦਿਨਾਂ ਦੀਆਂ, ਬਿਲਕੁਲ ਦਸ ਦਸ ਦਿਨ ਵੀ ਪਏ ਸੂਣ ਦੇ ਵਿੱਚ। ਇੱਕ ਬਿਲਕੁਲ ਸੂਈ ਸਵਾਈ ਤੁਹਾਨੂੰ ਦਿਖਾਤੀ ਆ। ਪਸੰਦ ਆਊਗੀ ਵੈੜ, ਪਸੰਦ ਆਇਆ ਪਸ਼ੂ ਜਿਹੜਾ ਤਸੱਲੀ ਆ ਉਹ ਘਰ ਵਿਜ਼ਿਟ ਕਰਕੇ ਤੁਸੀਂ ਆਪਣੀ ਅੱਖਾਂ ਰਾਹੀਂ ਜਿਹੜੀ ਆ ਜ਼ਰੂਰ ਕੱਢ ਲਿਓ, ਦੇਖ ਲਿਓ ਤਸੱਲੀ ਦੇ ਨਾਲ। ਤੇ ਬਾਕੀ ਵੀਰ ਅਰਸ਼ ਦੇ ਨੰਬਰ ਜਿਹੜੇ ਆ ਉਹ ਲੈ ਕੇ ਆਪਾਂ ਤੁਹਾਡੇ ਨਾਲ ਜਿਹੜੇ ਸਾਂਝੇ ਕਰ ਦਿੰਦੇ ਆ, ਜਿਨ੍ਹਾਂ ਤੇ ਤੁਸੀਂ ਸੰਪਰਕ ਕਰਨਾ ਹੈਗਾ। ਅਰਸ਼ ਵੀਰੇ, ਦੱਸਿਓ ਨੰਬਰ ਆਪਣੇ।
ਇਹਦੀ ਡਿਮਾਂਡ ਕਰ ਲੈਣੀ।
ਹਾਂ, ਡਿਮਾਂਡ ਇਹਦੀ ਦੱਸਿਓ, ਮੁੱਲ ਪਹਿਲਾਂ ਰਹਿ ਗਿਆ ਜੀ।
ਇਹ ਮੁੱਲ ਸੰਧੂ ਸਾਹਿਬ ਪੰਜਾਹ ਹਜ਼ਾਰ ਰੁਪਿਆ ਕਰਦੇ ਆ, ਪੰਤਾਲੀ ਹਜ਼ਾਰ ਦੀ ਦੇ ਦਾਂਗੇ, ਉਹਦੇ ਵਿੱਚੋਂ ਮਾਨਤਾਨ ਕਰ ਦਾਂਗੇ।
ਹਾਂਜੀ, ਪੰਜਾਹ ਡਿਮਾਂਡ ਏ, ਪੰਤਾਲੀ ਲੈ ਦੇ ਆ।
ਪੰਤਾਲੀ ਦੀ ਦੇ ਦਾਂਗੇ, ਉਹਦੇ ਵਿੱਚੋਂ ਮਾਨਤਾਨ ਕਰ ਦਾਂਗੇ।
ਪੰਤਾਲੀ ਦੇ ਵਿੱਚੋਂ ਵੀ ਮਾਨਤਾਨ ਹੈ ਜੀ।
ਹਾਂਜੀ ਹਾਂਜੀ
ਠੀਕ ਹੈ ਭਰਾ, ਪੰਤਾਲੀ ਹਜ਼ਾਰ ਦੇ ਵਿੱਚੋਂ ਵੀ ਜਿਹੜਾ ਦੋਸਤੋ ਇਸ ਵਹਿੜ ਦਾ ਮਾਨਤਾਨ ਜ਼ਰੂਰ ਕੀਤਾ ਜਾਊਗਾ, ਠੀਕ ਆ। ਬਾਕੀ ਵਹਿੜ ਚੰਗੀ ਆ ਤੇ ਆਪਣੀ ਤਸੱਲੀ ਤੁਸੀਂ ਜ਼ਰੂਰ ਕਰ ਲਿਓ। ਤੇ ਪੰਤਾਲੀ ਦੇ ਵਿੱਚੋਂ ਮਾਨਤਾਨ ਖੁੱਲਾ ਜੀ।
ਹਾਂਜੀ।
ਤੇ ਅਰਸ਼ ਨੰਬਰ ਵੀਰੇ?
ਛਿਆਸੀ ਨੌ ਤਰਾਨਵੇਂ ਬਾਰਾਂ ਛੇ ਸੌ ਸੱਠ, ਇੱਕ ਅਠਾਨਵੇਂ ਇੱਕ ਉਣੰਜਾ ਇਕੱਤੀ ਤਿੰਨ ਇੱਕੀ ਜੀ।
ਠੀਕ ਹੈ ਭਰਾ।
ਹਾਂਜੀ।
ਇਹ ਦੋਨੋਂ ਨੰਬਰ ਭਰਾਵੋ ਆਪਾਂ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਕਰ ਦੇਣੇ ਆ। ਨੰਬਰਾਂ ਤੇ ਸੰਪਰਕ ਕਰਕੇ ਵੀਰ ਦੇ ਨਾਲ ਗੱਲਬਾਤ ਕਰ ਸਕਦੇ ਹੋ, ਸੌਦਾ ਕਰ ਸਕਦੇ ਹੋ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਚਲੋ ਚੱਲੀਏ।